ਇਹ ਅਨਾਜ ਭਵਨ ਦੇ ਅੰਦਰ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਉਹ ਚੱਲ ਰਿਹਾ ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਸੋ ਮੇਰੇ ਨਾਲ ਫੂਡ ਸਪਲਾਈ ਦੇ ਸਾਡੇ ਸੈਕਟਰੀ ਤਵਾੜੀ ਜੀ ਰਾਹੁਲ ਤਵਾੜੀ ਜੀ ਔਰ ਮੇਰੇ ਖੱਬੇ ਪਾਸੇ ਵਿਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਸੋ ਤਮਾਮ ਸਾਡੇ ਅਧਿਕਾਰੀ ਸਹਿਬਾਨ ਜਿਹੜੇ ਅ ਅੱਜ ਦੀ ਇਸ ਮੀਟਿੰਗ ਚ ਆਇਆ ਕਿਉਂਕਿ ਅਸੀਂ ਸਾਰੇ ਪੰਜਾਬ ਦੇ ਜਿਹੜੇ ਡੀ ਐਫ ਐਸ ਸੀ ਨੇ ਸਾਡੇ ਡਿਪਟੀ ਡਾਇਰੈਕਟਰ ਨੇ ਉਹਨਾਂ ਦੇ ਨਾਲ ਵੀ ਸੀ ਕਰਨੇ ਆਂ ਔਰ ਵੀ ਸੀ ਕਰਨ ਤੋਂ ਬਾਅਦ ਜਿਹੜੀ ਇਹ ਚਰਚਾ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਉਹ ਇਹ ਆ ਕਿ ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਜਿਹੜੇ ਜੁੜੇ ਲਾਹੇ ਪਾਤਰੀ ਆ ਉਹਨਾਂ ਲਾਹੇ ਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਛਾਣ ਕਰਨ ਦੇ ਲਈ ਉਹਨਾਂ ਦੇ ਨਾਲ رابطہ ਜੋੜਨ ਦੇ ਲਈ ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ ਈਕੇवाईसी ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ ਸੋ ਉਸ ਕੜੀ ਵੱਜੋਂ ਪੰਜਾਬ ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈਕੇवाईसी ਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਵਕ ਵਕ ਢੰਗਾਂ ਦੇ ਨਾਲ ਚਾਹੇ ਉਹ ਅਖਬਾਰਾਂ ਚ ਇਸ਼ਤਿਹਾਰ ਦੇ ਰੂਪ ਚ ਹੋਵੇ ਮੰਦਰਾ ਗੁਰਦੁਆਰਿਆਂ ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ ਚ ਹੋਵੇ ਜਾਂ ਡੀਪੋ ਹੋਲਡਰਾਂ ਦੇ ਰਾਹੀਂ ਇਹਨੂੰ ਮਾਸਸ ਦੇ ਅੰਦਰ ਲਿਜਾਣ ਦਾ ਢੰਗ ਹੋਵੇ ਸੋ ਹਰ ਹਰ ਉਹ ਢੰਗ ਤਰੀਕਾ ਜਿਹੜਾ ਸਾਡੇ ਲਾਹਪਤਰੀਆਂ ਦੇ ਕੋਲ ਈਕੇ ਵੀਸੀ ਕਰਾਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ ਉਹਦੇ ਲਈ ਲਗਾਤਾਰ ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਲਗਾਤਾਰ ਉਹ ਕੰਮ ਕਰ ਰਿਹਾ ਸੋ ਅੱਜ ਫਿਰ ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹਨਾ ਕਿਉਂਕਿ ਪਿਛਲੇ ਜਦੋਂ ਜੋਨ ਚੇ ਸ਼ੁਰੂ ਹੋਈ ਆ ਸੋ ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫੀਸ਼ੀਅਰ ਨੇ ਜਿਹੜੇ ਇਹ ਜਿਹੜਾ ਅਨਾਜ ਲੈ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਆ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਈਕੇ ਵਾਈਸੀ ਤੋਂ ਬਾਹਰ ਕੱਢ ਦਿੱਤੇ ਜਾਣ ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ 1 ਕਰੋੜ 52 ਲੱਖ 50 ਹਜ਼ਾਰ ਜਿਹੜੇ ਬੈਨੀਫੀਸ਼ੀਅਰ ਬਚਦੇ ਆ ਜਿਨ੍ਹਾਂ ਵਿੱਚ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ ਈਕੇ ਵਾਈਸੀ ਕਰ ਚੁੱਕੇ ਆ ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ ਘੱਟੋ ਘੱਟ ਉਹ ਅ ਅਨਾਜ ਤੋਂ ਵਾਂਝਾ ਨਾ ਰਵੇ ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ ਜਿਸ ਸਮੇਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ ਜੂਨ ਤੋਂ ਬਾਅਦ ਕੱਚੀ ਮਾਰਚ ਜਿਹੜਾ ਸਾਡੀ ਡੇਟ ਸੀਗੀ 25 ਦੀ ਔਰ 31 ਮਾਰਚ ਤੋਂ ਬਾਅਦ 30 ਅਪ੍ਰੈਲ ਉਹ ਚ ਵਾਅਦਾ ਕੀਤਾ ਫੇਰੇ 1.30 ਜੂਨ ਤੱਕ ਵਧਾਈ ਆ ਸੋ 7 ਜੁਲਾਈ ਤੱਕ ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫੇਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਢ ਨੂੰ ਵਧਾਇਆ ਜਾਵੇ ਤਾਂ ਜੋ ਕੋਈ ਵੀ ਲਾਪਤਰੀ ਜਿਹੜਾ ਆ ਉਹ ਇੱਕੇ ਵਾਰੀ ਤੋਂ ਨਾ ਰਵੇ ਸੋ ਸਾਡੀ ਸਭਰੂ ਬੇਨਤੀ ਆ ਕਿ ਡੀਪੋ ਤੇ ਜਾ ਕੇ ਜਾਂ ਆਪਣੇ ਘਰ ਵੀ ਕਰ ਸਕਦੇ ਆ ਆਪਣੇ ਮੋਬਾਈਲ ਦੇ ਉੱਤੇ ਜਿਹੜੀ ਐਪ ਅਸੀਂ ਈਕੀਵਾਈਸੀ ਦੀ ਸਾਂਝੀ ਕੀਤੀ ਆ ਉਹਦੇ ਰਾਹੀਂ ਆਪਣਾ ਈਕੀਵਾਈਸੀ ਕਰਾ ਸਕੋ ਜਿਹੜੇ ਇਹ 30 ਲੱਖ ਬੈਨੀਫੀਸ਼ੀਅਰ ਪੰਜਾਬ ਦੇ ਅੰਦਰ ਰਹਿ ਗਏ ਆ ਇਹ ਕਿਹੜੇ ਬੈਨੀਫੀਸ਼ੀਅਰ ਨੇ ਇਹਨਾਂ ਵਿੱਚੋਂ ਕਿੰਨਿਆਂ ਦੀ ਕਈਆਂ ਦੀ ਡੈਥ ਵੀ ਹੋ ਸਕਦੀ ਆ ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ ਇਹਨਾਂ ਵਿੱਚੋਂ ਕਈ ਮਾਈਗਰੇਟ ਵੀ ਕਰ ਗਏ ਹੋ ਸਕਦੇ ਆ ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈ ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਆ ਅੱਜ ਤੁਹਾਡੇ ਸਾਹਮਣੇ ਰਹੀਂ ਕਿ ਕੋਈ ਵੀ ਬੰਦਾ ਕੋਈ ਵੀ ਸਾਡਾ ਲਾਭਪਾਤਰੀ ਜਿਹੜਾ ਆ ਉਹ ਡੀਪੋ ਦੇ ਉੱਤੇ ਆ ਕੇ ਆਪਣਾ ਜਿਹੜਾ ਈਕੇ ਵਾਈਸੀ ਕਰਾਵੇ ਆਪਣਾ ਗੂਠਾ ਲਾਵੇ ਤੇ ਆਪਣਾ ਨਾਮ ਜੋ ਲੈ ਲਵੇ ਸੋ ਜਿੰਨੇ ਲੋਕਾਂ ਨੇ ਈਕੇ ਵਾਈਸੀ ਕਰਾ ਲਈ ਹੈ ਉਹਨਾਂ ਦੀ ਕਣਕ ਜਿਹੜੀ ਐਲੋਕੇਟ ਕਰ ਦਿੱਤੀ ਗਈ ਹੈ ਬਾਕੀ ਜਿਹੜੇ ਰਹਿ ਗਏ ਨੇ ਜਦੋਂ ਉਹ ਡੀਪੋ ਤੇ ਆ ਜਾਣਗੇ ਈਕੇ ਈਕੇ ਵਾਈਸੀ ਕਰਾ ਲੈਣਗੇ ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ ਕਿਸੇ ਵੀ ਯੋਗ ਵਿਅਕਤੀ ਨੂੰ ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲੇ ਪੰਜਾਬੀਆਂ ਨੂੰ ਜਾਂ ਬੈਨੀਫੀਸ਼ੀਅਰ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ ਆਈ ਕੇ ਵਾਈ ਸੀ ਕਰਾਓ ਸੋ ਮੁੱਖ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ ਉਹਨਾਂ ਨੂੰ ਹੰਬਰ ਰਿਕਵੈਸਟ ਆ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਦੀਪੀਆਂ ਤੋਂ ਆਗੇ ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ ਉਹ ਆਕਰਮ ਤਸੀ ਜਾਣੇ ਵੀ ਕੋਈ ਵੀ ਲਾਹ ਪਤਰੀ ਜਿਹੜਾ ਸਾਡਾ ਜੋਗ ਲਾਹ ਪਤਰੀ ਆ ਉਹ ਨਾਜ ਤੋਂ ਵਾਂਝਾ ਨਾ ਰਹੇ